ਅਸੀਂ ਸੰਤਾਂ ਨੂੰ ਇਹ ਅਪੀਲ ਕਰਨ ਵਾਸਤੇ ਆਏ ਆ ਕਿ ਜੀ ਜੋ ਸਾਡੇ ਸਿੱਖ ਪੰਥ ਨਾਲ ਜਾਂ ਪੰਜਾਬ ਨਾਲ ਧੱਕੇ ਇਸ਼ਾਈ ਹੋ ਰਹੀ ਆ ਜਾਂ ਸਾਡੇ ਤੇ ਜੁਲਮ ਸਿੱਖ ਹੋ ਰਿਹਾ ਉਹਦੇ ਵਾਸਤੇ ਸਾਡੀ ਕਿਤੇ ਵੀ ਜੋ ਸੁਣਵਾਈ ਨਹੀਂ ਹੋ ਰਹੀ ਜੋ ਕਿਸੇ ਵੀ ਚੀਜ਼ ਦਾ ਸਾਡੇ ਨਾਲ ਇਨਸਾਫ ਨਹੀਂ ਹੋ ਰਿਹਾ ਉਹਦੇ ਵਾਸਤੇ ਇਸ ਜੇ ਸਾਰਾ ਮਾਮਲਾ ਸੰਤਾਂ 'ਚ ਲੈ ਕੇ ਜਾ ਰਹੇ ਆਂ। ਔਰ ਦੂਸਰਾ ਇਹ ਕਿਸੇ ਬੰਦੇ ਤਰੀਕ ਨੂੰ ਆਕਤਰਤਾ ਕਰ ਰਹੇ ਆਂ ਉਹਦੇ 'ਚ ਵੀ ਇਹ ਸਾਰੇ ਮਸਲੇਾਂ ਤੇ ਵਿਚਾਰ ਕੀਤੀ ਜਾਣੀ ਆ ਤੇ ਇਹ ਅਸੀਂ ਹਰ ਜ਼ਿਲ੍ਹੇ ਚ ਜਾ ਰਹੇ ਹਰ ਜੇ ਕਸਬੇ ਜਾ ਰਹੇ ਆ ਕਿ ਜਿਹੜਾ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਉਣ ਵਾਸਤੇ ਪੂਰੇ ਸਿੱਖ ਜਗਤ ਵਿੱਚ ਘਾਟਰ ਜਾ ਰਹੇ ਆ ਉਹਨੂੰ ਅਸੀਂ ਚਾਹੁੰਦੇ ਆ ਕਿ ਉਹ ਸਾਰਿਆਂ ਚ ਉਹ ਦੁਬਾਰਾ ਉਹਨਾਂ ਚ ਉਹਨਾਂ ਦੇ ਜ਼ਿੰਮੇਵਾਰੀ ਦਾ ਅਹਿਸਾਸ ਕਰਾ ਕੇ ਤੇ ਜਿਹੜਾ ਕਿ ਹਰੇਕ ਜੋ ਬੰਦਾ ਜਿਹਦੀ ਯੋਗ ਆ ਵੋਟ ਬਣਾਉਣ ਦੇ ਉਹਦੀ ਵੋਟ ਬਣੇ ਤੇ ਉਹ ਉਹਨਾਂ ਵਾਲੇ ਸ਼ਰਮਨੀ ਕਮੇਟੀ ਦੀ ਇਲੈਕਸ਼ਨ ਆਉਂਦੀ ਹੈ ਤੇ ਉਹਦੇ ਚ ਉਹ ਆਪਣਾ ਭਾਗ ਲਵੇ ਤੇ ਜਿਹੜਾ ਕੰਮ ਕਰਨ ਜਾ ਰਹੇ ਤੁਸੀਂੇ ਕਰਨ ਜਾ ਰਹੇ ਦਾ ਮਕਸਦ ਕੀ ਹੈ ਅਸੀਂ ਜੀ ਬਾਬਕਾਲਾ ਸਾਹਿਬ ਗੁਰਤੇਗ 72 ਸਦੀ ਨਗਰੀ ਕਿਉਂ ਉੱਥੇ ਪੰਤਰਕ ਪੱਥਕ ਪੰਤਰਕ ਪੱਥਕ ਕਰ ਰਹੇ ਤੇ ਉਹਦੇ ਚ ਇਹ ਹੀ ਮਸਲੇ ਵਿਚਾਰੇ ਜਾਣੇ ਕਿਹੜੇ ਕਿਹੜੇ ਮਸਲੇ ਜਿਹੜੇ ਪੰਜਾਬ ਨਾਲ ਜਾਂ ਪੰਥ ਨਾਲ ਸੰਬੰਧਤ ਆਜੋ ਬੰਦੀ ਸਿੰਘਾਂ ਦਾਵਾ ਬੀਐਸਪੀ ਦਾ ਮਾਮਲਾ ਵਾ ਐ ਨੌਜਵਾਨੀ ਦਾ ਨਸ਼ਿਆਂ ਨਾਲ ਜੋ ਬਰਬਾਦੀ ਹੋ ਰਹੀ ਆ ਜੋ ਸਾਡੇ ਕਿਸਾਨਾਂ ਦੇ ਜੋ ਮਸਲੇ ਜੋ ਐਮਐਸਪੀ ਆ ਜਾਂ ਹੋਰ ਜਿਹੜੇ ਆ ਉਹ ਉਹਨਾਂ ਦੇ ਬਾਰੇ ਵਿੱਚ ਜਿਹੜੀ ਕੋਈ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਜਾਂ ਸਖਿਤਾ ਸਖਿਤਾ ਅੱਜ ਅਸੀਂ तकरीबन ਸਾਰਿਆਂ ਨੇ ਮੀਨ ਸਖਿਤਾ ਨੂੰ ਸਰਦਾਰ ਓਪਨਲੀ ਤੇ ਸਾਰਿਆਂ ਨੂੰ ਦੱਦਾ ਅੱਜ ਅਸੀਂ ਉਹਦੀ ਪਰਮਿਸ਼ਨ ਪਰਮਿਸ਼ਨ ਅੱਜ ਅੱਜ ਸ਼ਾਇਦ ਹੋ ਜੋਗੀ ਤੇ ਉਹ ਤੋਂ ਬਾਅਦ ਅਸੀਂ ਦਾ ਜਿਹੜਾ ਕਿ ਸਾਹਿਬ ਜੀ ਕੀ ਸਮੇਤ ਉਹ ਬੰਦੀ ਸਿੰਘਾਂ ਦੀ ਰਿਹਾਈ ਜਾਂ ਫਿਰ ਦੇਗੀ ਕਾਂਡ ਦੀ ਜਿਹੀ ਇਨਸਾਫ ਆ ਉਹ ਸਾਨੂੰ ਹਲੇ ਤੱਕ ਕਿਉਂ ਨਹੀਂ ਮਿਲ ਪਾ ਰਹਾ ਇਹ ਜੀ ਕੋਈ ਸਾਡੀ ਜਿਹੜੀ ਲੀਡਰਸ਼ਿਪ ਦਾ ਸਿਰਦ ਨਾ ਹੋਣਾ ਉਹਨਾਂ ਦਾ ਉਹਨਾਂ ਤੇ ਨਾਲ ਮਿਲੇ ਹੋਣਾ ਜਿਨ੍ਹਾਂ ਬਿਰਵੀਦਾ ਕਾਂਡ ਲਾ ਲੋ ਜੇ ਹੁਣ ਦੇਖੋ ਵੱਡੇ ਵੱਡੇ ਖਲਾਸੇ ਹੋ ਰਹੇ ਇਹ ਜਿਨ੍ਹਾਂ ਨੇ ਸਾਨੂੰ ਇਨਸਾਫ ਤੇ ਲੈ ਕੇ ਦੇਣਾ ਸੀ ਉਹੀ ਉਹਨਾਂ ਨਾਲ ਮਿਲੇ ਹੋਏ ਸੀ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਇਨਸਾਫ ਮਿਲ ਸਕਦਾ ਹੈ ਇਹ ਹੁਣ ਅਸੀਂ ਇਹ ਸੰਤਾ ਚ ਲੈ ਕੇ ਇਹ ਗੱਲ ਲੈ ਕੇ ਜਾ ਰਹੇ ਹਾਂ ਕਿ ਸੰਤਾ ਨੂੰ ਆਮ ਲੋਕਾਂ ਨੂੰ ਉੱਠਣਾ ਪੈਣਾ ਹੈ ਇਨਸਾਫ ਵਾਸਤੇ ਤੇ ਤਾਂ ਹੀ ਸੜਕ ਭਾਈ ਹਰਪਾਲ ਸਿੰਘ ਨੂੰ ਲੋਕਾਂ ਨੇ ਵੋਟ ਪਾ ਕੇ ਐਮਪੀ ਬਣਾਇਆ ਤਾਂ ਕਿ ਸਾਡੇ ਹਲਕੇ ਦੇ ਮੁੱਦੇ ਉਖਾ ਸਕਣ ਪਰ ਹਾਲੇ ਤੱਕ ਉਹਨਾਂ ਨੂੰ ਆਪ ਹੀ ਅਜ਼ਾਦੀ ਨਹੀਂ ਮਿਲੀ ਕੀ ਕਿਹਨਾ ਚੰਦੇ ਇਹ ਵੀ ਦੇਖੋ ਜੀ ਇੱਕ ਸਰਕਾਰ ਦੇ ਇੰਨਾ ਪਜਾਸ ਕਰਦੇ ਬਹੁਤ ਵੱਡੀ ਤਕਸ਼ਾਈ ਜਾਂ ਬੇਇਨਸਾਫੀ ਹੈ ਕਿ ਐਡੇ ਵੱਡੇ ਮਾਰਜਨ ਨਾਲ ਪੂਰੇ ਪੰਜਾਬ ਚੋਂ ਸਭ ਤੋਂ ਵੱਧ ਬਹੁਤ ਇਤਨਾ ਜਿੱਤੇ ਹੋਏ ਆਦਮੀ ਨਹੀਂ ਤੁਸੀਂ ਜਿਤੇ ਲੋਕ ਇਨਾਂ ਵਿਸ਼ਵਾਸ ਕਰ ਰਹੇ ਹੈ ਉਹਨੂੰ ਦੁਸੀਂ ਅੰਦਰ ਰੱਖ ਰਹੇ ਹੋ ਤੇ ਇਹ ਇਹ ਸਾਡੇ ਇੱਕ ਲੋਕਤੰਤਰ ਦਾ ਵੀ ਕਹਾਣੀ ਆ ਇਹ ਸਰਕਾਰੀ ਤੰਤਰ ਲੋਕਤੰਤਰ ਤੇ ਆ ਰਹੀ ਹੈ ਇਹ ਇਸ ਕਰਕੇ ਮੇਰਾ ਖਿਆਲ ਆ ਕਿ ਹੁਣ ਲੋਕਾਂ ਚ ਇਸ ਕਰਦਾ ਦਲ ਤਾਂ ਬਹੁਤ ਵੱਡਾ ਰੋਸ ਦਿਨੋ ਦਿਨ ਵਧ ਰਿਹਾ ਵੀ ਇਹ ਕਿਉਂ ਨਹੀਂ ਛੱਡਿਆ ਜਾ ਰਿਹਾ ਤੇ ਉਹਦੇ ਵਾਸਤੇ ਅਸੀਂ ਇਹ ਜਿਹੜੇ ਪੰਥਕ ਆ ਗੱਤਰਤਾ ਜਾਂ ਲੋਕ ਹਕੂਮਤਾਂ ਭਾਈਓ ਬਹੁਤ ਸੰਗਤ ਨੂੰ ਦੱਸਿਆ ਗਿਆ ਲੋਕਾਂ ਨੇ ਹੁਣ ਡਵੈਲਪਮੈਂਟ ਦੇ ਕੰਮ ਨਹੀਂ ਜਾਂ ਹੋਰ ਕਈ ਨੀਤੀ ਕੰਮ ਨਹੀਂ ਇਹੋ ਆਪ ਜੇਲ੍ਹ ਚ ਨਹੀਂ ਦੇ ਕੋ ਲੋਕ ਹੁਣ ਇਹ ਸਮਝਣ ਜਾਂ ਕਿਹੜੇ ਕਿਦਾਂ ਨੂੰ ਕੰਮ ਹੋਣਗੇ ਨਹੀਂ ਇਹ ਤੇ ਜੀ ਸਰਕਾਰ ਦੀ ਇੱਕ ਸਾਡੇ ਲੋ ਉਹ ਹਲਕੇ ਦੇ ਲੋਕਾਂ ਨਾਲ ਵੀ ਬੇਇਨਸਾਫੀ ਆ ਅਸੀਂ ਤੇ ਲੋਕਾਂ ਨੇ ਤੇ ਇਸੇ ਕਰਕੇ ਚੁਣਿਆ ਸੀ ਕਿ ਤੁਸੀਂ ਉਸ ਟਾਈਮ ਤੇ ਵੀ ਧੱਕਾ ਕੀਤਾ ਤੇ ਜੋ ਉਹਨਾਂ ਦੇ ਤੁਸੀਂ ਇਲਿਗੇਸ਼ਨ ਲਾ ਰਹੇ ਸੀ ਐਨਐਸਆਰ ਵਗੈਰਾ ਲਗਾਈ ਲੋਕਾਂ ਨੇ ਉਹ ਸਭੀ ਕਰ ਨਹੀਂ ਕੀਤਾ ਲੋਕਾਂ ਨੇ ਆਪਣਾ ਫਤਵਾ ਦੇ ਕੇ ਉਹਨਾਂ ਚੀਜ਼ਾਂ ਲਗਾ ਰਿਆ ਤੇ ਸਰਕਾਰ ਨੂੰ ਮੇਰੇ ਖਿਆਲ ਕਿ ਆਪਣੀਆਂ ਜਿਹੜੀਆਂ ਨਾਕਾਮੀਆਂ ਸੀ ਨਸ਼ੇ ਦੇ ਖਿਲਾਫ ਜੋ ਨਸ਼ੇ ਦਾ ਕਰਕੇ ਸਰਕਾਰਾਂ ਹੋਣ ਚਾਹੀਆਂ ਸੀ ਬੇਦਬੀ ਦਾ ਜੋ ਮਸਲੇ ਲੈ ਕੇ ਆਈਆਂ ਸੀ ਉਹਨਾਂ ਚੋਂ ਇੱਕ ਵੀ ਇਹਨਾਂ ਹੱਲ ਨਹੀਂ ਕੀਤਾ ਨਸ਼ਾ ਸਗੋਂ ਅੱਗੇ ਤੋਂ ਵੀ ਵੱਧ ਗਿਆ ਤੇ ਮੇਰਾ ਖਿਆਲ ਹੈ ਕਿ ਇਹਨਾਂ ਨੇ ਉਹ ਤੇ ਪਰਦਾ ਪਾਉਣ ਦੀ ਜਾਂ ਨਸ਼ੇ ਵਾਲਿਆਂ ਨੂੰ ਅੰਦਰ ਕਰਨ ਦੀ ਲੈਣ ਐਸੇ ਲਾਉਣ ਦੀ ਲੋੜ ਸੀਗੀ ਪਰ ਉਹਨਾਂ ਨੇ ਅਮਰਤਪਾਲ ਤੇ ਲਾਤੀ ਜਿਹੜਾ ਨਸ਼ੇ ਦੇ ਵਿਰੁੱਧ ਕੰਮ ਕਰਦਾ ਸੀ ਤੇ ਲੋਕਾਂ ਨੇ ਉਸ ਉਸ ਖਿਲਾਫ ਫਤਵਾ ਦੇ ਕੇ ਵੀ ਇੱਕ ਆਪਣਾ ਜੋ ਰੋਸ ਜਾਰ ਕੀਤਾ ਕਿ ਤੁਸੀਂ ਜੋ ਗਲਤ ਕੀਤਾ